ਹੈਲੋ ਹਾਈ ਦੋਸਤੋ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਧੀਰਜ ਕੁਮਾਰ, ਮੇਰਾ YouTube channel Dheera Canada Wala। ਸੋ ਤੁਹਾਨੂੰ ਅੱਜ ਕੈਨੇਡਾ ਦੀ ਇੱਕ ਚੀਜ਼ ਦਿਖਾਉਂਦੇ ਆ ਜੀ। ਸ਼ਾਮ ਦੇ 8:40 ਮਿੰਟ ਹੋ ਚੁੱਕੇ ਨੇ ਜੀ। ਸੋ ਤੁਹਾਨੂੰ ਹੁਣ ਵੈਦਰ ਦਿਖਾਉਂਦੇ ਜੀ। ਦੇਖੋ ਵੈਦਰ ਦੇਖੋ, ਹਜੇ ਵੀ ਇੱਥੇ ਸੂਰਜ ਖੜਿਆ ਹੋਇਆ ਜੀ। ਇਹ ਹੈ ਜੀ ਕੈਨੇਡਾ ਦੇ ਰੰਗ ਜੀ ਤੇ ਕੁਦਰਤ ਦੇ ਰੰਗ। ਦੇਖ ਰਿਹਾ ਨਾ ਸੂਰਜ ਜੀ, ਦੇਖੋ ਜੀ। ਇਹ ਅੱਜ ਮੇਰਾ ਪਹਿਲਾ ਵਲੌਗ ਆ ਜੀ ਕੈਨੇਡਾ ਦਾ। ਨੋਵਾ ਸਕੋਸ਼ੀਆ ਦੇ ਵਿੱਚ ਮੈਂ ਰਹਿ ਰਿਹਾ ਜੀ ਤੇ ਤੁਸੀਂ ਦੇਖ ਸਕਦੇ ਹੋ ਜੀ ਇੱਥੇ। ਮੇਰੇ ਵੀਰ ਲਾਈਕ ਕਰ ਦਿਓ ਇੱਕ, ਮੇਰੇ ਚੈਨਲ ਜਰੂਰ ਸਬਸਕ੍ਰਾਈਬ ਕਰੋ ਯਾਰ। ਮੈਂ ਗੁਰਬਾਣੀ ਦੀਆਂ ਵੀਡੀਓ ਪਾਉਂਦਾ, ਕੋਈ ਲਾਈਕ ਨਹੀਂ ਕਰਦਾ ਪਿਆ ਹੈਗਾ। ਤੇ ਅੱਜ ਵੀਡੀਓ ਇੱਕ ਵਲੌਗ ਬਣਾ ਕੇ ਪਾਉਣ ਲੱਗਾ ਮੈਂ। ਸੋ ਹੁਣ ਇਹ ਹੱਥ ਤੁਹਾਡੇ ਆ ਵੀ ਮੇਰੇ YouTube channel ਨੂੰ ਤੁਸੀਂ ਸਬਸਕ੍ਰਾਈਬ ਕਰਨਾ ਤੇ ਵਧੀਆ ਵੀਡੀਓ ਆਇਆ ਕਰਨੀਆਂ ਗੁਰਬਾਣੀ ਦੀਆਂ ਵੀ, ਜੋ ਫੈਮਿਲੀ ਵਿੱਚ ਤੁਸੀਂ ਦੇਖ ਸਕਦੇ ਹੋ ਉੱਦਾਂ ਦੀਆਂ ਸਭ ਵੀਡੀਓ ਆਇਆ ਕਰਨੀਆਂ। ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ ਕੈਨੇਡਾ ਦਾ ਨਜ਼ਾਰਾ ਜੀ। ਇਹ ਹੈਗਾ ਜੀ ਕੈਨੇਡਾ ਦੇ ਵਿੱਚ ਜੀ ਪ੍ਰਾਇਮਰੀ ਸਕੂਲ ਜੀ। ਦੇਖੋ ਜੀ, ਐਲੀਮੈਂਟਰੀ ਸਕੂਲ, ਸੌਰੀ ਪ੍ਰਾਇਮਰੀ ਨਹੀਂ ਐਲੀਮੈਂਟ। ਦੇਖੋ ਜੀ, ਇਹ ਹੈਗਾ ਜੀ ਗਰਾਊਂਡ ਜੀ ਸਕੂਲ ਦੇ ਸਾਹਮਣੇ ਜੀ। ਦੇਖੋ ਜੀ ਕਿੰਨਾ ਸੋਹਣਾ ਦ੍ਰਿਸ਼ ਹੈ ਜੀ। ਇਹ ਆਪਣਾ ਅੱਜ ਦਾ ਪਹਿਲਾ ਵਲੌਗ ਹੈ ਜੀ ਤੇ ਇਹਨੂੰ ਵੱਧ ਤੋਂ ਵੱਧ ਨਾ ਵਾਇਰਲ ਕਰ ਦਿਓ ਯਾਰ। ਬਹੁਤ ਹੋ ਗਿਆ ਟੱਕਰਾਂ ਮਾਰਦੇ ਨੂੰ ਯਾਰ, ਹੁਣ ਤਾਂ ਤੁਹਾਡਾ ਵਾਇਰਲ ਕਰਨਾ ਬਣਦਾ ਹੀ ਹੈ ਜੀ। ਦੇਖ ਸਕਦੇ ਹੋ ਤੁਸੀਂ ਸ਼ਾਮ ਦਾ ਵੇਲਾ ਜੀ, 8:43 ਮਿੰਟ ਹੋ ਚੁੱਕੇ ਨੇ ਜੀ। ਤੇ ਸੂਰਜ ਦੇਖੋ ਜੀ ਤੁਸੀਂ ਐ ਖੜਿਆ ਹੋਇਆ ਜੀ। ਤੇ ਇੱਥੋਂ ਦੀ ਖਾਸੀਅਤ ਹੈ ਜੀ, ਇਹ ਸੂਰਜ ਛਿਪੂਗਾ ਜੀ 9:15 ਵਜੇ, 9:15 ਮਿੰਟ ਤੇ ਜੀ। ਤੇ 9:30 ਵਜੇ ਇੱਥੇ ਜਾ ਕੇ ਹਨੇਰਾ ਹੁੰਦਾ ਹੈਗਾ ਜੀ। 9:30 9:45 ਵਜੇ, 9:45 ਵਜੇ ਪੂਰਾ ਡਾਰਕ ਹੁੰਦਾ ਹੈਗਾ ਜੀ। ਦੇਖੋ ਕੁਦਰਤ ਦੇ ਰੰਗ ਹੀ ਹੈ ਨਾ ਜੀ ਇਹ ਫਿਰ। ਮੇਰੇ ਵੀਰ ਹੁਣ ਵੀਡੀਓ ਨੂੰ ਵਾਇਰਲ ਕਰ ਦਿਓ ਯਾਰ। ਮੈਂ ਕੋਈ ਪ੍ਰੋਫੈਸ਼ਨਲ ਨਹੀਂ ਹੈਗਾ ਵਲੌਗ ਬਣਾਉਣ ਦੇ ਵਿੱਚ, ਅੱਜ ਪਹਿਲਾ ਵਲੌਗ ਬਣਾਇਆ ਜੀ ਜ਼ਿੰਦਗੀ ਦੇ ਵਿੱਚ। ਕੰਮ ਤੋਂ ਆ ਰਿਹਾ ਸੀਗਾ ਵਾਪਸ, ਮੈਂ ਸੋਚਿਆ ਵੀ ਚਲੋ ਇੱਕ ਵਲੌਗ ਬਣਾਉਂਦੇ ਆ। ਅੱਗੇ ਜਾ ਕੇ ਇੱਕ ਤੁਹਾਨੂੰ ਬਹੁਤ ਸੋਹਣੀ ਚੀਜ਼ ਦਿਖਾਉਂਦੇ ਜੀ ਇੱਥੇ। ਮੈਂ ਇੱਥੇ ਨੋਵਾ ਸਕੋਸ਼ੀਆ ਦੇ ਇੱਕ ਛੋਟੇ ਜਿਹੇ ਟਾਊਨ ਦੇ ਵਿੱਚ ਰਹਿ ਰਿਹਾ, 2 ਸਾਲ ਹੋ ਚੁੱਕੇ ਨੇ। ਦੇਖੋ ਜੀ ਬਹੁਤ ਸੋਹਣਾ ਟਾਊਨ ਹੈਗਾ ਜੀ। ਦੇਖੋ ਕਿੰਨਾ ਪੀਸਫੁਲ ਜਗ੍ਹਾ ਹੈਗੀ ਹੈ। ਇਹ ਹੈ ਜੀ ਇੱਕ ਕੈਨੇਡਾ ਦਾ ਟਾਊਨ। ਦੇਖੋ ਜੀ, ਆਹ ਜੀ ਕੋਈ ਇਸ ਸਟੈਚੂ ਨਾਲ ਰਿਲੇਟਡ ਕੁਝ ਲਿਖਿਆ ਹੋਇਆ ਜੀ, ਕਿਸੇ ਦਿਨ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ ਜੀ ਸਾਰਾ, ਜੇ ਆਪਣਾ ਇਹ ਵਲੌਗ ਵਾਇਰਲ ਹੋਇਆ ਤਾਂ ਜੀ। ਘਰ ਦੇਖੋ ਜੀ ਕਿੰਨੇ ਸੋਹਣੇ ਬਣੇ ਹੋਏ, ਟਾਊਨ ਹੈ ਜੀ, ਦੇਖੋ ਕਿੰਨਾ ਪੀਸਫੁਲ ਜਗ੍ਹਾ ਹੈਗੀ ਹੈ। ਇਹ ਇੱਕ ਬਹੁਤ ਸੋਹਣਾ ਦ੍ਰਿਸ਼ ਹੈਗਾ ਜੀ। ਅੱਜ ਸੰਡੇ ਹੈ ਜੀ, ਸੰਡੇ ਦੀ ਨਾਈਟ ਦਾ ਹੀ ਮੰਨ ਲਓ ਜੀ, ਕਿਉਂਕਿ 9 ਵੱਜਣ ਵਾਲੇ ਆ ਤੇ ਸੂਰਜ ਛਿਪਦਾ ਹੋਇਆ ਜੀ। ਇੱਥੋਂ ਮੈਂ ਦਿਖਾ ਨਹੀਂ ਸਕਦਾ ਕਿਉਂਕਿ ਮੈਂ ਟਾਊਨ ਦੇ ਵਿੱਚ ਆ ਬਿਲਕੁਲ। ਪਰ ਦੇਖੋ ਜੀ ਤੁਸੀਂ, ਕਿਉਂ ਮੰਨਦੇ ਆ ਫਿਰ ਵਾਇਰਲ ਕਰ ਦਿਓ ਯਾਰ। ਹੁਣ ਬਾਈ ਬਣੇ ਯਾਰ, ਬਹੁਤ ਚਿਰ ਹੋ ਗਿਆ ਯਾਰ। ਟਾਊਨ ਦੇਖੋ ਤੁਸੀਂ ਕਿੰਨਾ ਸੋਹਣਾ ਹੈਗਾ ਯਾਰ। 2 ਸਾਲ ਹੋ ਗਏ ਆਪਾਂ ਨੂੰ ਇਸ ਟਾਊਨ ਦੇ ਵਿੱਚ ਰਹਿੰਦੇ ਨੂੰ। ਮਹਾਰਾਜ ਦੀ ਕਿਰਪਾ ਨਾਲ ਬਹੁਤ ਸੋਹਣਾ ਰੁਜ਼ਗਾਰ ਚੱਲ ਰਿਹਾ ਇੱਥੇ ਆਪਣਾ, ਮਹਾਰਾਜ ਦੀ ਕਿਰਪਾ ਪੂਰੀ। ਬਸ ਜਿੱਦੇ 2.5 ਸਾਲ ਹੋ ਗਏ, ਉੱਦੇ ਆਪਾਂ ਗੱਡੀ ਲੈ ਲੈਣੀ ਹੈ ਜੀ। ਫਿਰ ਗੱਡੀ ਤੇ ਆਉਂਦੇ ਜਾਂਦੇ ਤੁਹਾਨੂੰ ਵਲੌਗ ਬਣਾ ਕੇ ਦਿਖਾਇਆ ਕਰਾਂਗੇ ਤੇ ਤੁਹਾਨੂੰ ਵੱਧ ਤੋਂ ਵੱਧ ਇਹ ਟਾਊਨ ਘੁਮਾਵਾਂਗੇ ਜੀ। ਬਹੁਤ ਸੋਹਣਾ ਟਾਊਨ ਹੈਗਾ ਜੀ, ਬਹੁਤ ਜਗ੍ਹਾ ਇੱਥੇ ਘੁੰਮਣ ਵਾਸਤੇ ਜੀ, ਤੁਸੀਂ ਦੇਖ ਸਕਦੇ ਹੋ। ਉਹ ਆਏ ਅੱਗੇ ਮੋਟਲ ਜੀ। ਬਸ ਇਸ ਤੋਂ ਨੈਕਸਟ ਸਟਰੀਟ 'ਚ ਜੀ ਮੇਰਾ ਅਪਾਰਟਮੈਂਟ ਹੈਗਾ ਜੀ, ਮੇਨ ਸਟਰੀਟ ਤੇ ਜੀ। ਦੇਖੋ ਯਾਰ, ਘਰ ਦੇਖੋ ਤੁਸੀਂ ਕਿੰਨਾ ਸੋਹਣਾ ਹੈਗਾ ਯਾਰ। ਉਹ ਕਿਸੇ ਦਾ ਘਰ ਹੈਗਾ ਕਿ ਵਾਹ ਰਿਚ ਬੰਦਾ ਹੋਣਾ ਜੀ। ਦੇਖੋ ਘਰ ਕਿੱਡੇ ਸੋਹਣੇ ਜੀ। ਇਹ ਐਕਚੁਅਲੀ ਪੁਰਾਣੇ ਘਰ ਬਣੇ ਹੋਏ ਜੀ, ਪੁਰਾਣੇ ਟਾਈਮਾਂ ਦੇ ਵਿੱਚ ਮੈਨੂੰ ਲੱਗਦਾ, ਤਾਂ ਬੜੀ ਸੋਹਣੀ ਡਿਜ਼ਾਈਨਿੰਗ ਵਗੈਰਾ ਪਾ ਰੱਖੀ ਇਹਨਾਂ ਨੇ।
Stream us live on any device at
ਤੇ ਵਾਇਰਲ ਕਰ ਦਿਓ ਯਾਰ। ਤੁਹਾਨੂੰ ਇਸ ਤੋਂ ਬਾਅਦ ਮੈਂ ਸਾਰੇ ਟਾਊਨ ਦੀ ਨਾ ਡਿਟੇਲ ਦਊਂਗਾ ਚੰਗੀ ਤਰ੍ਹਾਂ, ਇੱਥੇ ਕੀ ਘੁੰਮਣ ਵਾਸਤੇ ਜਗ੍ਹਾ ਹੈਗੀਆਂ, ਤਾਂ ਜੋ ਕਿ ਜਦੋਂ ਵੀ ਤੁਹਾਨੂੰ ਕਦੇ ਛੁੱਟੀਆਂ ਹੁੰਦੀਆਂ ਤੁਸੀਂ ਆਣ ਕੇ ਇਸ ਟਾਊਨ ਦੇ ਵਿੱਚ ਘੁੰਮ ਫਿਰ ਸਕਦੇ ਹੋ। ਬਹੁਤ ਸੋਹਣਾ ਟਾਊਨ, ਬਹੁਤ ਜ਼ਿਆਦਾ ਪੀਸਫੁਲ ਆ। ਦੇਖੋ ਜੀ ਬਿਲਡਿੰਗ ਦੇਖੋ ਤੁਸੀਂ ਕਿੱਡੀ ਸੋਹਣੀ ਹੈ ਜੀ। ਬਸ ਇਸ ਤੋਂ ਨੈਕਸਟ ਸਟਰੀਟ ਆ ਜਾਣੀ ਹੈ ਜੀ, ਉਹਦੇ 'ਚ ਮੇਰਾ ਘਰ ਹੈਗਾ ਜੀ। ਚਲੋ ਉਸ ਨੂੰ ਮੈਂ ਆਪਦਾ ਹੀ ਕਹੂੰਗਾ, ਹੈ ਤਾਂ ਆਪਣੇ ਕੋਲ ਜੀ ਕਿਰਾਏ ਦਾ ਅਪਾਰਟਮੈਂਟ ਹੈ ਜੀ ਹਜੇ। ਦੇਖੋ ਜੀ, ਉਹ ਆ ਗਈ ਜੀ ਮੇਨ ਸਟਰੀਟ। ਇਹ ਹੈਗਾ ਯਾਰਮਾਊਥ ਦਾ ਡਾਊਨਟਾਊਨ ਏਰੀਆ ਜੀ।
ਜਦੋਂ ਸਟਰੀਟ ਤੇ ਜਾਵਾਂਗੇ, ਉੱਥੇ ਮਾਰਕੀਟ ਸ਼ੁਰੂ ਹੋ ਜਾਂਦੀ ਹੈ ਜੀ। ਬਹੁਤ ਸੋਹਣਾ ਟਾਊਨ ਹੈਗਾ ਜੀ। ਤੁਹਾਨੂੰ ਚੰਗੀ ਤਰ੍ਹਾਂ ਡਿਟੇਲ ਦੇਵਾਂਗੇ, ਫਿਰ ਤੁਸੀਂ ਇਸ ਟਾਊਨ ਦੇ ਵਿੱਚ ਵਿਜ਼ਿਟ ਵੀ ਕਰ ਸਕਦੇ ਹੋ ਨੋਵਾ ਸਕੋਸ਼ੀਆ ਦੇ ਵਿੱਚ। ਤੇ ਜਿਹੜਾ ਆ ਤੁਸੀਂ ਸਟਰੀਟ ਦੇਖ ਰਹੇ ਹੋ, ਮੇਨ ਸਟਰੀਟ, ਇਸ ਦੇ ਪਿਛਲੇ ਪਾਸੇ ਤੁਹਾਨੂੰ ਸਮੁੰਦਰ ਦਾ ਨਜ਼ਾਰਾ ਦੇਖਣ ਨੂੰ ਮਿਲਦਾ ਜੀ। ਇਹਦੇ ਪਿਛਲੇ ਪਾਸੇ ਸਮੁੰਦਰ ਹੈਗਾ ਜੀ। ਅੱਜ ਤਾਂ ਚਲੋ ਮੈਂ ਕੰਮ ਤੋਂ ਆ ਰਿਹਾ ਹੈਗਾ ਜੀ, ਘਰੇ ਜਾ ਕੇ ਰੋਟੀ ਪਾਣੀ ਦਾ ਕਰਨਾ ਹੈਗਾ, ਤਾਂ ਕਰਕੇ ਛੁੱਟੀ ਵਾਲੇ ਦਿਨ ਜ਼ਰੂਰ ਤੁਹਾਨੂੰ ਉੱਧਰਲੀ ਸਾਈਡ ਜਾ ਕੇ ਰੋਡ ਕ੍ਰਾਸ ਕਰਕੇ ਆਪਣਾ ਦੂਜਾ ਵਲੌਗ ਹੀ ਇਸ ਨਾਲ ਰਿਲੇਟਡ ਆਊਗਾ ਤੇ ਆਪਾਂ ਤੁਹਾਨੂੰ ਵਿਖਾਵਾਂਗੇ ਜੀ ਕਿੰਨਾ ਸੋਹਣਾ ਉੱਧਰ ਨੂੰ ਬਣਿਆ ਹੋਇਆ ਜੀ। ਦੇਖੋ ਜੀ, ਤੁਸੀਂ ਦੇਖੋ ਜੀ, ਕਿਉਂ ਹੈ ਨਾ ਹਰਿਆਲੀ ਹਰਿਆਲੀ ਜੀ ਇੱਥੇ, ਗ੍ਰੀਨਰੀ ਜੀ। ਜੇ ਬਾਈ ਯਾਰ ਵਲੌਗ ਪਸੰਦ ਆਏ, ਇਹਨੂੰ ਸ਼ੇਅਰ ਜ਼ਰੂਰ ਕਰਿਓ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਤੇ ਸਬਸਕ੍ਰਾਈਬ ਜ਼ਰੂਰ ਕਰੋ ਯਾਰ ਮੇਰਾ YouTube channel. ਮੈਂ ਬਹੁਤ ਯਾਰ ਗੁਰਬਾਣੀ ਦੀਆਂ ਵੀਡੀਓ ਪਾਉਂਦਾ, ਮੈਂ ਲਾਈਵ ਵੀ ਹੁੰਦਾ ਗੁਰਬਾਣੀ ਨਾਲ ਲਾ ਕੇ, ਪਰ ਯਾਰ ਕੋਈ ਲਾਈਕ ਹੀ ਨਹੀਂ ਕਰਦਾ ਯਾਰ, ਪਤਾ ਨਹੀਂ ਕੀ ਆਉਂ ਕੀ ਨਹੀਂ ਹੁੰਦਾ ਯਾਰ। ਕਰਿਆ ਕਰੋ ਯਾਰ ਲਾਈਕ ਗੁਰਬਾਣੀ ਦੀਆਂ ਵੀਡੀਓ ਵੀ ਯਾਰ। ਮੇਰਾ ਸੁਪਨਾ ਇਹ ਵੀ ਮੇਰਾ ਚੈਨਲ ਵਾਇਰਲ ਹੋ ਜਾਵੇ, ਮੈਂ ਗੁਰਬਾਣੀ ਦੀਆਂ ਵੀਡੀਓ ਜ਼ਿਆਦਾ ਪਾਉਣੀਆਂ ਜੀ ਉਹਦੇ ਤੇ, ਕਿਉਂਕਿ ਧਾਰਮਿਕ ਵੀਡੀਓ ਪਾਉਣੀਆਂ ਯਾਰ, ਦੂਜੀਆਂ ਤਾਂ ਚਲੋ ਬਥੇਰੀਆਂ ਚੱਲੀ ਜਾਂਦੀਆਂ, ਬਥੇਰੇ ਵਾਇਰਲ ਹੋ ਜਾਏ ਦੂਜੀਆਂ ਵੀਡੀਓ ਵਾਲੇ ਤੇ। ਮੇਰਾ ਸੁਪਨਾ ਹੀ ਆ ਵੀ ਗੁਰਬਾਣੀ ਦੇ ਵੀਡੀਓ ਵੱਧ ਤੋਂ ਵੱਧ ਪਾਵਾਂ ਜੀ ਮੈਂ। ਆਹ ਦੇਖੋ, ਆਹ ਡਾਊਨਟਾਊਨ ਦੀ ਐਕਚੁਅਲੀ ਪਾਰਕਿੰਗ ਆ ਜਾਂਦੀ ਹੈ ਬੈਕ ਸਾਈਡ ਜੀ, ਕਾਰ ਪਾਰਕਿੰਗ। ਅੱਜ ਸੰਡੇ ਆ ਤਾਂ ਕਰਕੇ ਖਾਲੀ ਪਈ, ਨਹੀਂ ਤਾਂ ਭਰੀ ਪਈ ਹੁੰਦੀ ਹੈ ਜੀ। ਉੱਤੋਂ ਨਾਈਟ ਦਾ ਟਾਈਮ। ਉਹ ਦੇਖੋ ਜੀ, ਜੇ ਤੁਹਾਨੂੰ ਸ਼ਾਇਦ ਸਮੁੰਦਰ ਦਿਖਦਾ ਹੋਵੇ ਤਾਂ ਉਹ ਰੋਡ ਕ੍ਰਾਸ ਕਰਕੇ ਉੱਧਰ ਸਮੁੰਦਰ ਹੀ ਰਹਿ ਜਾਂਦਾ ਹੈ ਜੀ। ਉਹ ਵੇਖ ਲਓ ਤੁਸੀਂ, ਸੂਰਜ ਵੀ ਹਜੇ ਤੱਕ ਹੈਗਾ ਜੀ, ਦਿਖ ਰਿਹਾ ਹੋਣਾ ਜੀ ਸੂਰਜ ਦੀ ਲਾਈਟ ਜੀ। ਉਹ ਸਾਹਮਣੇ ਦੇਖੋ ਕਿੰਨਾ ਸੋਹਣਾ ਦ੍ਰਿਸ਼ ਹੈਗਾ ਜੀ। ਚੰਗੀ ਤਰ੍ਹਾਂ ਤੁਹਾਨੂੰ ਘੁਮਾਵਾਂਗੇ ਜੀ, ਵੇਖੀ ਜਾਇਓ ਜੀ। ਬਸ ਤੁਸੀਂ ਬਲੌਗ ਆਪਣਾ ਨਾ ਵਾਇਰਲ ਕਰ ਦਿਓ ਜੀ, ਆ ਪਹਿਲਾ ਬਲੌਗ ਜੀ ਆਪਣਾ, ਤੇ ਇਹਦਾ ਮੈਂ ਲਿਖ ਕੇ ਪਾਉਂਗਾ ਬਲੌਗ ਨੰਬਰ 1। ਇਸ ਤੋਂ ਬਾਅਦ ਦੂਜੇ ਬਲੌਗ ਦੇ ਵਿੱਚ ਤੁਹਾਨੂੰ ਉੱਧਰੋਂ ਰੋਡ ਕ੍ਰਾਸ ਕਰਕੇ ਆਪਾਂ ਉੱਧਰਲੀ ਸਾਈਡ ਸਾਰਾ ਕੁਝ ਦਿਖਾਵਾਂਗੇ। ਤੇ ਅੱਜ ਦੇ ਬਲੌਗ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਤੇ ਵੀਰ ਬਣਿਓ, ਮੇਰਾ YouTube channel Dheera Canada Wala subscribe ਕਰਨਾ ਨਾ ਭੁੱਲਿਓ ਜੀ। Okay, bye bye guys.